ਹਾਂਜੀ, ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅਕਸਰ ਹੀ ਆਪਾਂ ਇਹ ਗੱਲ ਕਰੀਦੀ ਆ ਕਿ ਪਰਮਾਤਮਾ ਨੇ ਇਨਸਾਨ ਦੇ ਲਈ ਹਰ ਚੀਜ਼ ਪੈਦਾ ਕੀਤੀ ਆ, ਹਰ ਸਹੂਲਤ ਪਰਮਾਤਮਾ ਨੇ ਇਨਸਾਨ ਨੂੰ ਦਿੱਤੀ ਆ। ਪਿੱਛੇ ਜਿਹੇ ਆਪਾਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਆਪਾਂ ਗੱਲ ਕਰਦੇ ਸੀ ਵੀ ਇੱਕ ਰਿਸਰਚ ਹੋਈ ਆ ਕਿ ਜਿਸ ਸਾਲ ਭਰਿੰਡ ਕਿਸੇ ਇਨਸਾਨ ਦੇ ਲੜਦੀ ਆ, ਉਸ ਸਾਲ ਉਹਦੇ ਹਾਰਟ ਅਟੈਕ ਦੇ ਬੜੇ ਚਾਂਸ ਘੱਟ ਜਾਂਦੇ ਨੇ ਤੇ ਕਾਫੀ ਹੋਰ ਬਿਮਾਰੀਆਂ ਨੇ ਜਿਹੜੀਆਂ ਉਹਦੇ ਅੰਦਰ ਪੈਦਾ ਨਹੀਂ ਹੁੰਦੀਆਂ। ਆਪਾਂ ਨੂੰ ਇਹ ਵੀ ਪਤਾ ਵੀ ਜੋਕ ਦੇ ਨਾਲ ਸਾਡੇ ਸਰੀਰ ਦੇ ਵਿੱਚੋਂ ਜਿਹੜਾ ਗੰਦਾ ਖੂਨ ਆ, ਉਹ ਬਹੁਤ ਲੰਬੇ ਸਮੇਂ ਤੋਂ ਇਹ ਇਲਾਜ ਵੀ ਕੀਤਾ ਜਾਂਦਾ, ਇਹਦੇ ਨਾਲ ਚੂਸਿਆ ਜਾਂਦਾ। ਪਰ ਅੱਜ ਤੁਸੀਂ ਦੇਖੋਗੇ ਕਿ ਉਹ ਭਰਿੰਡ ਵਾਲੀ ਗੱਲ ਕਰਨ ਤੇ ਕਈ ਬੰਦੇ ਹੱਸਦੇ ਸੀ। ਆ ਦੇਖੋ ਤੁਸੀਂ, ਮਖਿਆਲ ਦੀ ਮੱਖੀ ਵੀ ਖੁਦ ਲੜਾਈ ਜਾਂਦੀ ਆ, ਇਹਦੇ ਨਾਲ ਵੀ ਕਾਫੀ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹ ਠੀਕ ਹੁੰਦੀਆਂ ਨੇ। ਆਪਾਂ ਇਹ ਨਹੀਂ ਕਹਿੰਦੇ ਕਿ ਤੁਸੀਂ ਆਪ ਜਾ ਕੇ ਲੜਾਓ ਉੱਥੇ, ਕਿਉਂਕਿ ਇਹ ਜਿਹੜੇ ਵੈਦ ਹੁੰਦੇ ਆ ਜਾਂ ਜਿਹੜੇ ਇਹਨਾਂ ਚੀਜ਼ਾਂ ਦੇ ਬਾਰੇ ਜਾਣਕਾਰੀ ਰੱਖਦੇ ਆ, ਉਹਨਾਂ ਨੂੰ ਪਤਾ ਵੀ ਕਿੱਥੇ ਲੜਾਇਆ ਜਾਂਦਾ। ਦੇਖੋ, ਗੋਰੀ ਨੇ ਆਪਣੇ ਆਪ ਹੀ ਆਪਣੇ ਮੋਢੇ ਦੇ ਉੱਤੇ ਜਿੱਦਾਂ ਮੱਖੀ ਦਾ ਡੰਗ ਮਰਵਾਇਆ, ਇਸ ਬੰਦੇ ਦੇ ਕੰਨ ਦੇ ਕੋਲੇ ਮੱਖੀ ਦਾ ਡੰਗ ਮਰਵਾਇਆ। ਮਤਲਬ ਕਿ ਉਹ ਅਲੱਗ-ਅਲੱਗ ਚੀਜ਼ਾਂ ਦੇ ਵਾਸਤੇ ਉਹਨੂੰ ਮੱਖੀ ਨੂੰ ਵਰਤਿਆ ਜਾਂਦਾ। ਪਰ ਥਾਈਲੈਂਡ, ਮਲੇਸ਼ੀਆ ਤੋਂ ਇੱਕ ਵੀਡੀਓ ਆਈ ਜਿਹਨੂੰ ਦੇਖ ਕੇ ਮੈਂ ਵੀ ਬੜਾ ਹੈਰਾਨ ਹੋਇਆ। ਉੱਥੇ ਕਿ ਸੱਪ ਆ ਜਿਹੜਾ ਇਹ ਪਾਇਆ ਜਾਂਦਾ ਤੇ ਸੱਪ ਨੂੰ ਬੰਦਿਆਂ ਦੇ ਮੋਢੇ ਤੇ, ਬੰਦਿਆਂ ਦੇ ਪੁੜੇ ਦੇ ਉੱਤੇ, ਲੱਤ ਦੇ ਉੱਤੇ ਲੜਾਇਆ ਜਾਂਦਾ ਤੇ ਜਦੋਂ ਇਹ ਸੱਪ ਲੜਦਾ, ਉਹ ਦੇਖੋ ਤੁਸੀਂ, ਪ੍ਰੋਪਰ ਤਰੀਕੇ ਦੇ ਨਾਲ ਡੰਗ ਮਾਰਦਾ। ਸੋ ਕਹਿੰਦੇ ਇਹ ਜ਼ਹਿਰੀਲਾ ਨਹੀਂ ਇੰਨਾ ਹੁੰਦਾ, ਪਰ ਇਹਦੇ ਨਾਲ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਇਲਾਜ ਕੀਤਾ ਜਾਂਦਾ। ਜਿਵੇਂ ਇੰਜੈਕਸ਼ਨ ਲਾਇਆ ਜਾਂਦਾ, ਉਵੇਂ ਹੀ ਇਹਨਾਂ ਲੋਕਾਂ ਦੇ ਇਹ ਸੱਪ ਤੋਂ ਡੰਗ ਮਰਵਾਇਆ ਜਾਂਦਾ। ਇਹ ਨਹੀਂ ਹੈਗਾ ਕਿ ਵੀਡੀਓ ਦੇਖ ਕੇ ਆਪਾਂ ਆਪ ਇਹ ਚੀਜ਼ਾਂ ਕਰਨ ਲੱਗ ਜਾਈਏ। ਵੀਡੀਓ ਦਾ ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਮਕਸਦ ਸਿਰਫ ਇੰਨਾ ਹੀ ਹੁੰਦਾ ਕਿ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਜਿਹੜੀਆਂ ਰਹਿਮਤਾਂ ਨੇ ਉਹਦੀ ਗੱਲ ਕਰ ਸਕੀਏ, ਕਿਉਂਕਿ ਪ੍ਰਮਾਤਮਾ ਨੇ ਇਨਸਾਨ ਨੂੰ ਜਦੋਂ ਪੈਦਾ ਕੀਤਾ ਤਾਂ ਉਹਦੇ ਵਾਸਤੇ ਹਰ ਤਰ੍ਹਾਂ ਦੀ ਸਹੂਲਤ ਵੀ ਪੈਦਾ ਕੀਤੀ ਆ, ਹਨਾ। ਜਿਹੜੇ ਪੁਰਾਣੇ ਵੈਦ ਹੁੰਦੇ ਸੀ, ਉਹ ਕਹਿੰਦੇ ਹੁੰਦੇ ਸੀ ਕਿ ਜਿਹੜਾ ਜ਼ਹਿਰ ਆ, ਜੇ ਉਹ ਸਹੀ ਮਾਤਰਾ ਦੇ ਨਾਲ ਤੇ ਸਹੀ ਢੰਗ ਦੇ ਨਾਲ ਖਾਇਆ ਜਾਵੇ ਤਾਂ ਉਹ ਅੰਮ੍ਰਿਤ ਬਣ ਜਾਂਦਾ, ਤੇ ਜਿਹੜਾ ਅੰਮ੍ਰਿਤ ਆ, ਜੇ ਉਹ ਵੀ ਬੇਢੰਗੇ ਢੰਗ ਦੇ ਨਾਲ ਆਪਾਂ ਖਾਂਦੇ ਆ ਜਾਂ ਲੋੜ ਤੋਂ ਵੱਧ ਖਾ ਪੀ ਲੈਂਦੇ ਆ, ਉਹ ਵੀ ਜ਼ਹਿਰ ਬਣ ਸਕਦਾ। ਸੋ ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਇਨਸਾਨ ਦੇ ਪੈਦਾ ਹੋਣ ਤੇ ਉਹਦਾ ਇਕੱਲਾ ਰਿਜ਼ਕ ਹੀ ਨਹੀਂ ਭੇਜਿਆ, ਹੋਰ ਵੀ ਜਿਹੜੀਆਂ ਚੀਜ਼ਾਂ ਉਹਨੂੰ ਚਾਹੀਦੀਆਂ ਸੀ, ਉਹਦੀਆਂ ਸਹੂਲਤਾਂ ਪਰਮਾਤਮਾ ਨੇ ਉਹਦੇ ਵਾਸਤੇ ਭੇਜੀਆਂ ਹੋਈਆਂ ਧਰਤੀ ਦੇ ਉੱਤੇ। ਸੋ ਇਸੇ ਕਰਕੇ ਆਪਾਂ ਤੁਹਾਨੂੰ ਕਹੀਦਾ ਕਿ ਪਰਮਾਤਮਾ ਜਦੋਂ ਆਪਣਾ ਇੰਨਾ ਖਿਆਲ ਰੱਖਦਾ, ਉਹ ਆਪਣੀ ਪਿੱਠ ਕਦੇ ਨਹੀਂ ਲੱਗਣ ਦਿੰਦਾ। ਬਸ ਗੱਲ ਆ ਕਿ ਸਾਨੂੰ ਉਹਦੇ ਤੇ ਭਰੋਸਾ ਘੱਟ ਹੁੰਦਾ। ਆਪਣੇ ਭਰੋਸੇ ਨੂੰ ਪੱਕਾ ਕਰੋ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਓ, ਕਿਉਂਕਿ ਕਲਾ ਵਰਤਦੀ ਆ ਤੇ ਚਮਤਕਾਰ ਹੁੰਦੇ ਆ। ਧੰਨਵਾਦ, ਜਿਉਂਦੇ ਵਸਦੇ ਰਹੋ।